ਸੋ ਆਹ ਦੋਸਤੋ, ਸਾਡੇ Punjab ਦਾ ਹਾਲ। ਰੁੱਖ ਲਗਾਓ, ਧੀਆਂ ਬਚਾਓ। ਤੇ ਰੁੱਖ ਕਿਸ ਤਰ੍ਹਾਂ ਬਚਾਏ ਜਾ ਰਹੇ ਆ Punjab ਦੇ ਵਿੱਚ। ਇੱਦਾਂ ਹੁੰਦੇ ਆ ਜੀ ਐਕਸੀਡੈਂਟ। ਆਹ ਦੇਖੋ, ਆਹ ਸਾਹਮਣੇ ਕੁਛ ਨਹੀਂ ਦੀਂਹਦਾ, ਧੂੰਆਂ ਹੀ ਧੂੰਆਂ ਹੋਇਆ। ਦੁਆਲਿਓਂ ਟ੍ਰੈਫਿਕ ਗੱਡੀਆਂ ਆ ਰਹੀਆਂ, ਮੋਟਰਸਾਈਕਲ ਵਾਲੇ ਆ ਰਹੇ ਆ ਤੇ ਇੱਦਾਂ ਐਕਸੀਡੈਂਟ ਹੁੰਦੇ ਆ।